ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਖਬਰਾਂ ਜੁੜੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਤੁਹਾਨੂੰ ਕੱਲੀ ਕੱਲੀ ਗੱਲ ਦੱਸ ਦਾਂਗਾ ਕਿ ਕੀ ਕਾਰਨ ਆ। ਕੁਝ ਲੋਕਾਂ ਨੂੰ ਪਤਾ ਨਹੀਂ ਕੀ ਜੈਲਸੀ ਹੋਇਆ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੰਨਾ ਜ਼ਹਿਰ ਕਿਉਂ ਉਗਲ ਰਹੇ ਨੇ। ਇੱਕ ਤਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ ਤੇ ਉਹ ਸੁਣ ਕੇ ਤੁਸੀਂ ਦੱਸਿਓ ਕਿ ਜਿਹੜਾ ਇਹ ਬੰਦਾ ਗਾ, ਬੜੇ ਅੰਦਰ ਇਹਦੇ ਜ਼ਹਿਰ ਭਰੀ ਹੋਈ ਆ, ਕਮੀਨ ਗਾ ਬੰਦਾ ਇਹ ਬੰਦਾ। ਇੱਕ ਅੱਜ ਕਿਸੇ ਨੌ ਨਿਹਾਲ ਸਿੰਘ ਨੇ ਪੋਸਟ ਜਾਰੀ ਕੀਤੀ ਆ ਸੋਸ਼ਲ ਮੀਡੀਆ ਤੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਚਾਚਾ ਸੁਖਚੈਨ ਸਿੰਘ ਨੂੰ ਇਹ ਕਹਿ ਦਿੱਤਾ ਕਿ ਇਹ ਮੇਰਾ ਚਾਚਾ ਨਹੀਂ। ਉਹਦਾ ਕਾਰਨ ਕੀ ਆ ਕਿ ਜਿਹੜਾ ਪਿਛਲੇ ਦਿਨੀ ਆਈਐਨਏ ਵੱਲੋਂ ਜਿਹੜੇ ਇੱਕ ਰੇਡ ਕੀਤੀ ਗਈ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਉੱਤੇ ਤੇ ਉਹਨਾਂ ਦੇ ਚਾਚਿਆਂ ਉੱਤੇ ਤੇ ਉਹਨਾਂ ਦੇ ਕਰੀਬੀਆਂ ਉੱਤੇ, ਤੇ ਉਸ ਦੇ ਜਿਹੜਾ ਐਨਆਈ ਵੱਲੋਂ ਇੱਕ ਸਵਾਲ ਪੁੱਛਿਆ ਗਿਆ ਸੀ ਕਿ ਤੁਸੀਂ ਖਾਲਿਸਤਾਨ ਦੀ ਜਿਹੜਾ ਬਣਾਉਣ ਦੀ ਕਿਉਂ ਮੰਗ ਕਰਦੇ ਹੋ, ਸ਼ਾਇਦ ਇਸ ਤਰ੍ਹਾਂ ਕੋਈ ਸਵਾਲ ਸੀ। ਤੇ ਉਹਨੂੰ ਲੈ ਕੇ ਉਹਦੇ ਚਾਚੇ ਨੇ ਜੋ ਆਪਦੇ ਬਿਆਨ ਦਿੱਤੇ ਨੇ, ਪਰ ਇਹ ਅੱਜ ਕਿਸੇ ਨੇ ਇੱਕ ਜਿਹੜੀ ਫੇਕ ਆ ਪੋਸਟ ਪਾਈ ਹੋਈ ਆ, ਕਈ ਚੈਨਲਾਂ ਤੇ ਚੱਲ ਵੀ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਚਿੱਠੀ ਲਿਖ ਕੇ ਕਹਿ ਦਿੱਤਾ ਕਿ ਮੇਰਾ ਸੁਖਚੈਨ ਸਿੰਘ ਚਾਚਾ ਕੁਝ ਨਹੀਂ ਲੱਗਦਾ, ਕਿ ਉਹਨੇ ਖਾਲਿਸਤਾਨ ਦੇ ਮੁੱਦੇ ਤੇ ਇਸ ਤਰ੍ਹਾਂ ਗੱਲ ਕਹੀ ਆ। ਪਹਿਲੀ ਤਾਂ ਗੱਲ ਇਹ ਆ ਕਿ ਜਿਹੜੀ ਉਹ ਚਿੱਠੀ ਆ, ਭਾਈ ਅੰਮ੍ਰਿਤਪਾਲ ਸਿੰਘ ਦਾ ਵਕੀਲ ਲਿਆਉਂਦਾ ਜਾਂ ਫਿਰ ਉਹ ਮੀਡੀਆ ਵਿੱਚ ਲੈ ਕੇ ਆਉਂਦਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਜਿਹੜੀ ਉਹ ਚਿੱਠੀ ਨੂੰ ਸਾਂਝੀ ਕਰਦੇ। ਇਹ ਐਵੇਂ ਜਿਹੜਾ ਇੱਕ ਝੂਠ ਦਾ ਪਲੰਦਾ ਗਾ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਪਰਿਵਾਰ ਨੂੰ ਜਿਹੜਾ ਉਹਦੀ ਕਿਰਦਾਰ ਕੁਸ਼ੀ ਲਗਾਤਾਰ ਕੀਤੀ ਜਾ ਰਹੀ ਆ। ਇਹ ਐਡੇ ਹਰਾਮੀ ਲੋਕ ਨੇ, ਐਡੇ ਦੱਲੇ ਲੋਕ ਨੇ, ਆਪਾਂ ਇਹ ਕਹਿ ਦਈਏ ਕਿ ਕੋਈ ਹੱਦ ਹੁੰਦੀ ਆ ਬੇਸ਼ਰਮੀ ਦੀ, ਸਾਰੀਆਂ ਹੱਦਾਂ ਬੰਨੇ ਜਿਹੜੇ ਟੱਪ ਜਾਂਦੇ ਨੇ। ਤੇ ਸਾਰਾ ਇਹਨਾਂ ਨੂੰ ਇੰਜ ਲੱਗਦਾ ਕਿ ਪੰਜਾਬ ਦੇ ਵਿੱਚ, ਮੈਂ ਪਹਿਲਾਂ ਵੀ ਦੱਸਿਆ ਕਿ ਪਤਾ ਨਹੀਂ ਕੋਈ ਮੁੱਦਾ ਹੀ ਮੁੱਕ ਗਿਆ, ਅੰਮ੍ਰਿਤਪਾਲ ਸਿੰਘ ਤੋਂ ਬਿਨਾਂ ਕੋਈ ਮੁੱਦਾ ਹੀ ਹੈ ਨਹੀਂ ਕੋਈ ਹੋਰ, ਨਾ ਕੋਈ ਰਾਜਨੀਤਿਕ ਪਾਰਟੀਆਂ ਕੋਲੇ, ਨਾ ਜਿਹੜੇ ਆਪੇ ਜਿਹੜੇ ਵੈਰੀ ਬਣੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਕੋਲੇ। ਸਾਰਾ ਦਿਨ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਭੌਂਕਣ ਤੋਂ ਬਿਨਾਂ ਇਹਨਾਂ ਕੋਲੇ ਹੋਰ ਕੋਈ ਕੰਮ ਹੀ ਨਹੀਂ। ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਣਾ ਗਾ ਅਖੌਤੀ ਆ ਢਾਡੀ, ਸਿਰੇ ਦਾ ਜਿਆਸੀ ਬੰਦਾ, ਸਰਕਾਰਾਂ ਦਾ ਖਰੀਦਿਆ ਹੋਇਆ ਬੰਦਾ ਤੇ ਆਪ ਨੂੰ ਆਪ ਨੂੰ ਜਿਹੜਾ ਪਬਲਿਸਿਟੀ ਭਾਲਦਾ ਗਾ ਇਹ ਬੰਦਾ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਵੀ ਬੰਦੇ ਦੇ ਕੀ ਹੈ ਇਹ। ਐਵੇਂ ਲੋਕਾਂ ਨੇ ਇੱਕ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਖੌਲ ਸਮਝ ਛੱਡਿਆ ਗਾ ਕਿ ਜਿਹਦਾ ਮੂੰਹ ਕਰਦਾ, ਜਿਹਦਾ ਚਿੱਤ ਕਰਦਾ ਗਾ, ਆ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦਾ, ਭੌਂਕਣ ਲੱਗ ਜਾਂਦਾ ਗਾ। I T cell ਜਿਹੜੇ ਬਣੇ ਹੋਏ ਨੇ, ਮੈਂ ਉਹਨਾਂ ਦੇ ਪਰਿਵਾਰ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਕੋਈ ਇਹੋ ਜਿਹਾ ਸੰਦੇਸ਼ ਦੇਣਾ ਜਿਹੜੇ ਲੋਕ ਗੁੰਮਰਾਹ ਨਾ ਹੋਣ ਐਸੇ ਲੋਕਾਂ ਤੋਂ। ਪਰ ਤੁਹਾਨੂੰ ਮੈਂ ਪਹਿਲਾਂ ਇਹਦੀ ਵੀਡੀਓ ਸੁਣਾਉਣਾ, ਫਿਰ ਕਰਦੇ ਆਪਾਂ ਗੱਲਬਾਤ ਕਿ ਬੰਦੇ ਦਾ ਕੀ ਆ, ਕੀ ਪਿਛੋਕੜ ਆ, ਕੀ ਇਹਦੀ ਗੱਲਬਾਤ ਆ। ਧਿਆਨ ਨਾਲ ਸੁਣਿਓ ਵੀਡੀਓ।
ਲੱਖ ਦੀ ਲਾਹਨਤ ਤੁਹਾਡੇ ਭੇਡੋ, ਲੱਖ ਦੀ ਲਾਹਨਤ। ਇਹ ਤੁਸੀਂ ਅੰਮ੍ਰਿਤਪਾਲ ਤੋਂ ਸਿੱਖਿਆ ਲਈ ਆ? ਆਹ ਸਿੱਖਿਆ ਅੰਮ੍ਰਿਤਪਾਲ ਤੋਂ ਵੀ ਗੁਰੂ ਤੋਂ ਵੱਡਾ ਦਰਜਾ ਇੱਕ ਬੰਦੇ ਨੂੰ ਦੇ ਦੇਣਾ। ਜੇ ਯਾਰ ਤੁਸੀਂ ਸਿੱਖਿਆ ਲੈਣ ਦੇ ਵੀ ਇਹ ਚੀਜ਼ ਦਾ ਕੀ ਗੱਲ ਅੰਮ੍ਰਿਤਪਾਲ ਦੇ ਡੈਡੀ ਨੂੰ ਨਹੀਂ ਪਤਾ ਲੱਗਾ, ਮਾਤਾ ਨੂੰ ਨਹੀਂ ਪਤਾ ਲੱਗਾ ਵੀ ਇੱਕ ਬੰਦਾ ਅੰਮ੍ਰਿਤਪਾਲ ਨੂੰ ਗੁਰੂ ਦਾ ਦਰਜਾ ਦੇਣ ਡਿਆ? ਫਿਰ ਯਾਰ ਬੇਅਦਬੀਆਂ ਤੇ ਅਸੀਂ ਆਪ ਲੋਕ ਹੀ ਕਰਾਉਂਦੇ ਆ। ਫਿਰ ਬੇਅਦਬੀਆਂ ਉਹ ਬਾਹਰੋਂ ਥੋੜਾ ਕਰਨ ਆਉਂਦੇ, ਅਸੀਂ ਆਪ ਲੋਕ ਹੀ ਕਰਦੇ ਆ। ਫਿਰ ਉਹ ਜਿਹੜਾ ਵਾ ਆਪਣਾ ਰਾਮ ਰਹੀਮ ਆ, ਫਿਰ ਉਹ ਕਲਗੀ ਲਾਵੇ, ਪੋਸ਼ਾਕ ਪਾਏ, ਫਿਰ ਉਹ ਚੀਕਾਂ ਨਿਕਲਦੀਆਂ, ਫਿਰ ਨਾ ਰੌਲਾ ਪਾਇਆ ਕਰੋ। ਵੀ ਜੇ ਉਹ ਕਹਿੰਦਾ, ਮਤਲਬ ਉਹ ਆਪਣਾ ਸ਼ਬੀਲ ਬਣਾ ਕੇ ਬਹਿ ਗਿਆ, ਕਹਿੰਦਾ ਮੈਂ ਅੰਮ੍ਰਿਤ ਤਿਆਰ ਕੀਤਾ, ਜਾਂ ਕਿਸੇ ਨੇ ਸੱਤ ਸਤਾਰੇ ਥਾਪ ਲਏ, ਫੇਰ ਕੋਈ ਚੀਕਾਂ ਨਿਕਲਦੀਆਂ ਤੁਹਾਡੀਆਂ। ਯਾਰ ਜਿਹੜੇ ਆਪਣੇ ਬੇਗੈਰਤ ਬੰਦੇ, ਇਹਨਾਂ ਨੂੰ ਤਾਂ ਇਹ ਤਾਂ ਤੁਹਾਡੇ ਤੋਂ ਸੰਭਾਲੇ ਨਹੀਂ ਜਾਂਦੇ। ਕੀ ਆ ਅੰਮ੍ਰਿਤ ਸਾਨੂੰ ਇਹ ਕਹਿੰਦੀ ਗੁਰੂ ਕੀ ਬਾਣੀ ਵੀ ਅਸੀਂ ਸਿੱਖ ਨੂੰ ਜਿਹੜਾ ਇੱਕ ਬੰਦਾ ਵਾ ਉਹਨੂੰ ਐਡਾ ਵੱਡਾ ਦਰਜਾ ਦੇ ਦਈਏ ਵੀ ਗੁਰੂ ਤੋਂ ਵੱਡਾ ਕਰ ਦਈਏ? ਹੁਣ ਜਿਹੜੇ ਅੰਮ੍ਰਿਤਪਾਲ ਦੇ ਸਪੋਰਟਰ ਆ, ਮੈਨੂੰ ਤਾਂ ਚਲੋ ਗਿਣੋ ਹੀ ਨਾ ਨਾ ਮੈਂ ਤੇ ਚਲੋ ਵਿਰੋਧੀ ਆ ਤੁਹਾਡੀ ਨਜ਼ਰ ਤੇ, ਮੈਂ ਵਿਰੋਧੀ ਰਹਿਣਾ, ਠੀਕ ਆ, ਕਿਉਂਕਿ ਜਿਹੜਾ ਬੰਦਾ ਸੱਚ ਬੋਲੂਗਾ ਉਹਨੇ ਵਿਰੋਧੀ ਰਹਿਣਾ ਵਾ। ਪਰ ਹੁਣ ਤੁਸੀਂ ਇਹ ਇਹ ਗੱਲ ਸਵਾਲ ਕਿਉਂ ਨਹੀਂ ਕਰਦੇ? ਅੰਮ੍ਰਿਤਪਾਲ ਦੇ ਮਾਂ ਪਿਓ ਨੂੰ ਕਰੋ ਸਵਾਲ ਇਹਦਾ ਵੀ ਇਹ ਬੰਦੇ ਦਾ ਕਰੋ ਬਾਈਕਾਟ, ਇਹਦਾ ਬਾਈਕਾਟ ਕਿਉਂ ਨਹੀਂ ਕਰਦੇ? ਕਰੋ ਬਾਈਕਾਟ ਇਸ ਬੰਦੇ ਦਾ, ਇਹ ਤਾਂ ਕਰਾਓ ਪਰਚਾ ਕਿ ਸਾਡੇ ਗੁਰੂ ਤੋਂ ਵੱਡਾ ਕੋਈ ਵੀ ਨਹੀਂ ਹੈਗਾ। ਇੱਕ ਇਨਸਾਨ, ਇੱਕ ਬੰਦਾ ਮੈਨੂੰ ਗੁਰੂ ਤੋਂ ਵੱਡਾ ਹੋ ਗਿਆ ਕਿਤੇ? ਯਾਰ ਆਹ ਸਿੱਖਿਆ ਤੁਸੀਂ ਲੈਣ ਡਏ, ਮੈਂ ਕਹਿੰਦਾ ਲੱਖ ਦੀ ਲੱਖ ਦੀ ਲਾਹਨਤ ਆ ਯਾਰ। ਇਹ ਸਿੱਖਿਆ ਪ੍ਰਾਪਤ ਜੇ ਇਹੋ ਜਿਹੀ ਕਰਨੀ ਤੇ ਮੈਂ ਹੀ ਚੰਗੇ ਸਗੋਂ ਨਹੀਂ ਇਹੋ ਜਿਹੇ ਵਹੀਰਾਂ ਦਾ ਹਿੱਸਾ ਬਣੇ, ਬਹੁਤ ਚੰਗਾ ਰਿਹਾ। ਕੀ ਪਤਾ ਸਾਡੀ ਮੱਤ ਤੇ ਪਰਦਾ ਪੈ ਜਾਣਾ। ਫਿਰ ਯਾਰ ਫਿਰ ਤੁਸੀਂ ਉਹ ਗੁਰਬਚਨੇ ਗੁਰਬਚਨੇ ਨਾਲੋਂ ਘੱਟ ਕਰਨ ਡਏ ਆ। ਫਿਰ ਗੁਰਬਚਨਾ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਸੀ ਤੇ ਸਾਡੇ ਵਾਲੇ ਕਿਹੜੇ ਘੱਟ ਕਰਨ ਡਏ ਆ? ਗੁਰਦੁਆਰਿਆਂ ਦੇ ਵਿੱਚ ਕੁਰਸੀਆਂ ਲੱਗੀਆਂ, ਚੌਂਕੜੇ ਮਾਰ ਕੇ ਮਾਨ ਨਾਲ ਉੱਚੇ ਹੋ ਕੇ ਬੈਠੇ ਹੁੰਦੇ ਆ, ਕਈ ਯਾਰ ਲਾਹਨਤਾਂ ਪਾਈ ਦੀਆਂ, ਉਦੋਂ ਚੁੱਕ ਲੈਂਦੇ, ਬਾਅਦ ਚ ਫੇਰ ਰੱਖ ਲੈਂਦੇ ਆ। ਯਾਰ ਅਸੀਂ ਦੋਖੀ ਨਹੀਂ ਹੈਗੇ ਕਿਸੇ ਦੇ ਵੀ ਸਾਡੇ ਨੂੰ ਅੰਮ੍ਰਿਤਪਾਲ ਪੰਜਾਬ ਦਾ ਮੁੱਖ ਮੰਤਰੀ ਬਣ ਜੇ, ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਬਣ ਜੇ, ਪਰ ਯਾਰ ਆਹ ਜਿਹੜੀਆਂ ਨਾਲ ਭੇਡਾਂ ਲਈ ਫਿਰਦੇ, ਇਹਨਾਂ ਨੂੰ ਮੱਤ ਤੇ ਦਿਓ ਵੀ ਗੁਰੂ ਤੋਂ ਵੱਡਾ ਕੋਈ ਵੀ ਨਹੀਂ ਹੈਗਾ। ਸਿੱਖ ਤੇ ਚਰਨਾਂ ਦੀ ਧੂੜ ਆ।
ਤੁਸੀਂ ਕਹਿੰਦੇ, ਅਸੀਂ ਕਹਿੰਦੇ ਆ ਵੀ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ। ਤੇ ਤੁਸੀਂ ਕਹਿੰਦੇ ਆ ਵੀ ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਵਾਂ ਗੁਰੂ ਜਿਹੜਾ ਉਹ ਅੰਮ੍ਰਿਤਪਾਲ ਆ। ਸ਼ਾਬਾਸ਼ ਏ ਤੁਹਾਡੇ ਯਾਰ, ਇਹੋ ਕਮੀਆਂ ਰਹਿ ਗਈਆਂ ਸੀ ਪੰਜਾਬ 'ਚ, ਇਹ ਵੀ ਸੁਣਨ ਨੂੰ ਮਿਲ ਗਈਆਂ। ਤਗੜੇ ਹੋ ਕੇ ਹੁਣ ਜੇ ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਵਾਂ ਅੰਮ੍ਰਿਤਪਾਲ ਨੂੰ ਬਣਾਇਆ ਤੇ ਚੌਦ੍ਹਵਾਂ, ਪੰਦਰਵਾਂ ਦੇ ਭਾਪੇ ਨੂੰ ਬਣਾ ਦਿਓ। ਇਹੋ ਰਹਿ ਗਿਆ ਪਿੱਛੇ ਹੁਣ। ਆ ਕਈਆਂ ਨੇ ਬੜੀਆਂ ਚੀਕਾਂ ਮਾਰਨੀਆਂ, ਮਾਰੀ ਜਾ ਚੀਕਾਂ ਯਾਰ, ਮੈਨੂੰ ਨੀ ਫਰਕ ਪੈਂਦਾ ਕੋਈ ਵੀ। ਜਿੰਨਾ ਕਮੈਂਟਾਂ 'ਚ ਗਾਲਾਂ ਲਿਖਣਾ ਲਿਖੀ ਜਾਵੇ, ਮੈਨੂੰ ਇਹਨਾਂ ਚੀਜ਼ਾਂ ਨਾਲ ਵੀ ਫਰਕ ਪੈਂਦਾ। ਪਰ ਲੱਖ ਦੀ ਲਾਹਨਤ ਕਹੂੰਗਾ ਤੁਹਾਡੇ ਯਾਰ, ਜਿਹੜੇ ਤੁਸੀਂ ਗੁਰੂ ਨੂੰ ਕੱਖ ਵੀ ਨਹੀਂ ਸਮਝਦੇ ਤੇ ਇੱਕ ਬੰਦੇ ਨੂੰ ਵੱਡਾ ਸਮਝ ਲਿਆ ਯਾਰ। ਔਰ ਤੇਰ੍ਹਵਾਂ ਗੁਰੂ ਤੁਸੀਂ ਅੰਮ੍ਰਿਤਪਾਲ ਨੂੰ ਬਣਾਤਾ ਤੇ ਚੌਦ੍ਹਵਾਂ ਬਣਾ ਦਿਓ ਉਹਦੇ ਭਾਪੇ ਨੂੰ, ਤੇ ਸਾਹਿਬਜ਼ਾਦਾ ਬਣਾ ਦਿਓ ਉਹਦੇ ਭਰਾ ਨੂੰ। ਯਾਰ ਕੋਈ ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰੋ, ਤੁਹਾਡੀ ਆਪਸੀ ਗੱਲਬਾਤ ਤੁਹਾਨੂੰ ਆਪਣੇ ਤੱਕ ਰੱਖੋ। ਕੋਈ ਵਿਚਾਰ ਚੱਲਦੀ ਆ, ਵਿਚਾਰ ਕਰੋ। ਵਿਚਾਰ ਕਰਦੇ ਇਹ ਥੋੜਾ ਤੁਸੀਂ ਕਹੋਗੇ ਵੀ ਹਾਂ ਵੀ ਸਹੀ ਮਤਲਬ ਗੁਰੂ ਬਣਾਤਾ ਅੰਮ੍ਰਿਤਪਾਲ ਨੂੰ। ਇਹਨਾਂ ਕਮੀਆਂ ਦੇ ਕਾਰਨ ਜਿਹੜਾ ਈਰਖਾ ਵੈਦੀ ਹੋ ਕੇ ਅਸੀਂ ਲੋਕਾਂ ਨੂੰ ਚੰਗੇ ਤਰੀਕੇ ਨਾਲ ਨਹੀਂ ਮਿਲਦੇ, ਨਹੀਂ ਡੀਲ ਕਰਦੇ, ਨਹੀਂ ਪਿਆਰ ਕਰਦੇ, ਤੇ ਲੋਕ ਸਿੱਖੀ ਤੋਂ ਟੁੱਟ ਕੇ ਉਧਰ ਈਸਾਈ ਧਰਮ ਵੱਲ ਜਾਂਦੇ ਆ। ਮੈਂ ਕਿਉਂ ਨਹੀਂ ਸਟੇਜ ਤੋਂ ਕਹਿੰਦਾ ਵੀ ਹਾਂ ਵੀ ਜਿਹੜੇ ਈਸਾਈ ਧਰਮ ਵੱਲ ਗਏ ਵਾਪਸ ਮੁੜੋ? ਮੈਨੂੰ ਪਤਾ ਕਰਤੂਤਾਂ ਤਾਂ ਸਾਡੀਆਂ ਮਾੜੀਆਂ, ਜੇ ਸਾਡੀਆਂ ਕਰਤੂਤਾਂ ਚੰਗੀਆਂ ਹੋਣ ਤੇ ਕਦੀ ਵੀ ਨਾ ਟੁੱਟਣ ਲੋਕ। ਲੋਕ ਸਿੱਧੇ ਰਾਹ ਤੇ ਤੁਰਨਾ ਚਾਹੁੰਦੇ, ਪਰ ਅਸੀਂ ਤੁਰਨ ਦੇਣਾ ਨਹੀਂ ਲੋਕਾਂ ਨੂੰ। ਆ ਕਿੰਨੇ ਲੋਕ ਆ ਜਿਹੜੇ ਤੁਹਾਡੇ ਨਾਲ ਤੁਰੇ ਆ, ਕੀ ਉਹਨਾਂ ਲੋਕਾਂ ਨੂੰ ਆਹ ਸਿੱਖਿਆ ਦੋਗੇ ਵੀ ਸਾਡਾ ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਵਾਂ ਗੁਰੂ ਅੰਮ੍ਰਿਤਪਾਲ ਅੰਮ੍ਰਿਤਪਾਲ ਹੋ ਗਿਆ ਤੇ ਬਾਕੀ ਸਾਰਾ ਟੱਬਰ ਜਿਹੜਾ ਦੇਵਤਿਆਂ ਦੀ ਗਿਣਤੀ ਚ ਆ ਗਿਆ ਹਨਾ, ਤੇ ਜਿਹੜੇ ਨਾਲ ਤੁਰੇ ਫਿਰਦੇ ਨਰਾਇਣੀ ਸੈਨਾ ਹੋ ਗਈ। ਯਾਰ ਕੁਛ ਤੇ ਸੋਚੋ ਯਾਰ ਗੱਲ ਕਰਨ ਤੋਂ ਪਹਿਲਾਂ। ਤੇ ਜੇ ਅਸੀਂ ਕੋਈ ਵਾਧਾ ਕਰਾਂਗੇ ਫੇਰ ਕਹਿਣਾ ਯਾਰ ਲੈ ਵੇਖ ਲਓ ਸਿੱਖ ਹੀ ਸਿੱਖਾਂ ਨਾਲ ਲੜਦੇ ਆ ਹਨਾ। ਫਿਰ ਕਈਆਂ ਨੇ ਮੂੰਹ ਚੁੱਕ ਕੇ ਸਾਡੇ ਟਿੱਪਣੀਆਂ ਕਰਨੀਆਂ ਵੀ ਲੈ ਵੀ ਉਹ ਤੇ ਅੱਗੇ ਲੱਤਾਂ ਖਿੱਚਦਾ ਸੀ, ਇਹ ਸਰਕਾਰੀ ਆ ਉਹ ਆ। ਉਹ ਅਸੀਂ ਸਰਕਾਰੀ ਨਹੀਂ ਹੈਗੇ, ਆਪਣੇ ਅੰਦਰ ਝਾਤੀ ਮਾਰਿਓ, ਸਰਕਾਰੀ ਤੁਸੀਂ ਜੇ। ਕੁਰਸੀਆਂ ਸਿਰ ਤੁਸੀਂ ਦਿੱਤੇ, ਅਸੀਂ ਨਹੀਂ ਦਿੱਤੇ। ਅਸੀਂ ਸਿਰ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਹੀ ਭੇਟ ਕੀਤਾ ਵਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਸਿਰ ਦਿੱਤਾ ਵਾ, ਪੰਥ ਗ੍ਰੰਥ ਦੇ ਚਰਨਾਂ 'ਚ ਸਿਰ ਦਿੱਤਾ। ਕੁਰਸੀਆਂ ਦੇ ਵਿੱਚ ਅਸੀਂ ਸਿਰ ਨਹੀਂ ਫਸਾਏ। ਨਾ ਸਰਕਾਰੀ ਬਣੇ ਨਾ ਸਰਕਾਰੀ ਬਣਨ ਦੀ ਲੋੜ ਆ। ਜਿਹੜਾ ਸਰਕਾਰੀ ਬਣ ਜਾਂਦਾ ਨਾ, ਉਹ ਚੁੱਪ ਕਰਕੇ ਬਹਿ ਜਾਂਦਾ ਅਗਲਾ, ਉਹਨੂੰ ਨਹੀਂ ਮਤਲਬ ਹੁੰਦਾ ਕੋਈ ਵੀ। ਅਸੀਂ ਸਰਕਾਰੀ ਬਣਨ ਵਾਸਤੇ ਨਹੀਂ ਇਹ, ਇਹ, ਇਸ ਰਾਹ ਤੇ ਆਏ, ਸੱਚ ਕਹਿਣ ਵਾਸਤੇ ਆਏ। ਜੇ ਸੱਚ ਨੂੰ ਸੱਚ ਨਾ ਕਹਿ ਸਕੇ ਨਾ, ਤੇ ਫਿਰ ਸਾਨੂੰ ਮੇਰੇ ਹਿਸਾਬ ਨਾਲ ਸਿੱਖ ਕਹਾਉਣ ਦਾ ਫਾਇਦਾ ਵੀ ਕੋਈ ਨਹੀਂ। ਅੱਖਾਂ
ਇਹ ਆ ਕੋਈ ਮਾਨ ਸਿੰਘ ਢਾਡੀ ਆ, ਬਹੁਤ ਜ਼ਿਆਦਾ ਫੁਕਰਾ ਬੰਦਾ ਗਾ, ਤੁਸੀਂ ਦੇਖਿਆ ਹੋਣਾਗਾ। ਹੁਣ ਇਹਦੀ ਗੱਲ ਦੇ ਵਿੱਚ ਕੋਈ ਤੁਹਾਨੂੰ ਲੱਗਿਆ ਕਿ ਇਹਨੇ ਕੋਈ ਚੱਜ ਦੀ ਗੱਲ ਕੀਤੀ ਹੈ? ਸਿਰਫ ਭਕਾਈ ਮਾਰਨ ਤੋਂ ਬਿਨਾਂ। ਪਤਾ ਨਹੀਂ ਕਿਹਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇ ਗੁਰੂ ਕਹਿ ਦਿੱਤਾ ਤੇ ਬਹੁਤ ਮਾੜੀ ਤੇ ਨਿੰਦਣਯੋਗ ਗੱਲ ਆ।
ਇਹ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਉਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਲਈ ਲੋਕ ਗੱਲਾਂ ਕਰਦੇ ਨੇ। ਨਾ ਤਾਂ ਇਹਨੇ ਨਾਂ ਦੱਸਿਆ ਕਿਹੜਾ ਬੰਦਾ, ਨਾ ਉਹਦੀ ਵੀਡੀਓ ਸਾਹਮਣੇ ਲਿਆਂਦੀ ਆ, ਨਾ ਉਹਦੀ ਫੋਟੋ ਸਾਹਮਣੇ ਲਿਆਂਦੀ ਆ ਕਿ ਭਾਈ ਆਹ ਬੰਦਾ ਤੁਹਾਡਾ, ਇਹਨੂੰ ਐਂ ਗੱਲ ਕਰੋ। ਸਿਰਫ ਇੱਕ ਭੌਂਕਣ ਲੱਗ ਗਿਆ ਚੱਕ ਕੇ ਮੂੰਹ ਆ ਕੇ ਅਸੀਂ ਕੁਰਸੀਆਂ ਵਿੱਚ ਸਿਰ ਨਹੀਂ ਦਿੱਤੇ, ਅੰਮ੍ਰਿਤਪਾਲ ਨੇ ਕੁਰਸੀਆਂ ਸਿਰ ਦਿੱਤਾ। ਉਹ ਤੈਨੂੰ ਤਾਂ ਕੋਈ ਪਿੰਡ ਦਾ ਬੰਦਾ ਜਿਹੜਾ ਮੈਂਬਰ ਨਹੀਂ ਬਣਾਉਂਦਾ ਤੁਹਾਨੂੰ। ਇਹਦੀਆਂ ਗਾਲਾਂ ਸੁਣੀਆਂ ਤੁਸੀਂ ਕਦੇ? ਐਡਾ ਹਰਾਮੀ ਬੰਦਾ ਗਾ ਇਹ ਬੰਦਾ, ਅਰੇ ਰੱਬ ਦਾ ਨਾਂ, ਇਹ ਆਪਣੇ ਆਪ ਨੂੰ ਬੁੱਢਾ ਦਲ ਪਤਾ ਨਹੀਂ ਕਿਹੜੇ ਦਲ ਦਾ ਇਹ ਕਹਾਉਂਦਾ ਗਾ। ਤੇ ਉਹ ਜਦੋਂ ਹਿਮਾਚਲ ਕਿੰਨੀ ਰੌਲਾ ਪਿਆ ਸੀ ਉਦੋਂ ਕਹਿੰਦਾ ਮੈਂ ਹਿਮਾਚਲ ਵਾਲੇ ਨੂੰ ਐਂ ਕਰ ਦੂੰ, ਵੜ ਦੂੰ, ਮੈਂ ਚੀਰ ਦੂੰ, ਮੈਂ ਜਾਨਾ ਕਿਰਪਾਨਾਂ ਲੈ ਕੇ। ਫਿਰ ਗਿਆ ਨਾ, ਫਿਰ ਇਹਨੂੰ ਕਦੇ ਮੌਕ ਕਿਉਂ ਮਾਰਦਾ ਹੁੰਦਾ ਤੂੰ? ਵੱਡਾ ਪੰਥਕ ਬੰਦਾ ਠੇਕੇਦਾਰ ਲੈ ਜਣਾ ਖਣਾ ਮੂੰਹ ਚੱਕ ਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਬਣਦਾਗਾ। ਜਾਂ ਤਾਂ ਜਿਹਨੇ ਗੱਲ ਕਹੀ ਆ ਉਹਨੂੰ ਅੱਗੇ ਲਿਆ। ਮੈਂ ਤਾਂ ਇਹ ਗੱਲ ਸੁਣੀ ਨਹੀਂ ਸੋਸ਼ਲ ਮੀਡੀਆ ਤੇ, ਜੇ ਗੱਲ ਕਹੀ ਅਸੀਂ ਉਹਦੀ ਨਿੰਦਿਆ ਕਰਦੇ ਆ ਉਹ ਬੰਦੇ ਦੀ। ਅਸੀਂ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਗੁਰੂ ਸਾਡਾ ਕੋਈ ਹੋ ਹੀ ਨਹੀਂ ਸਕਦਾ। ਜੇ ਉਹ ਅੰਮ੍ਰਿਤਪਾਲ ਨੂੰ ਇਸ ਤਰ੍ਹਾਂ ਗੁਰੂ ਕਹਿੰਦਾਗਾ, ਉਹਨੂੰ ਕਟਹਿਰੇ ਵਿੱਚ ਸਾਹਮਣਾ ਕਰੋ ਵੀ ਤੂੰ ਇਹ ਥੋੜ੍ਹੀ ਆ ਕਿ ਉੱਠ ਕੇ ਮੂੰਹ ਚੱਕ ਕੇ ਵੀਡੀਓ ਪਾ ਦੇ। ਸਾਨੂੰ ਤਾਂ ਹਾਲੇ ਤੱਕ ਬੰਦਾ ਨਹੀਂ ਪਤਾ ਕਿਹੜਾ ਬੰਦਾ ਗਾ, ਕੌਣ ਆ ਕੌਣ ਨਾ। ਤੂੰ ਸਾਰੇ ਅੰਮ੍ਰਿਤਪਾਲ ਸਿੰਘ ਦੇ ਸਾਰੇ ਪਰਿਵਾਰ ਕੇ ਨਹੀਂ ਲੱਗ ਗਿਆ ਤੂੰ ਜ਼ਹਿਰ ਉਗਲਣਾ। ਇਹ ਨਿਰਾ ਪਖੰਡੀ ਆ, ਇਹਦੇ ਪੱਲੇ ਹੋਰ ਕੋਈ ਧੱਲੇ ਨਹੀਂ। ਅੱਗੇ ਨੂੰ ਕੋਈ ਢਾਡੀ ਲੈ ਜਾਂਦਾ ਸੀ, ਹੁਣ ਇਹਨੂੰ ਉਹ ਵੀ ਬੰਦ ਕਰਤੇ ਲੋਕਾਂ ਨੇ, ਕਿਉਂਕਿ ਫੁਕਰਾ ਬੰਦਾ ਹੈਗਾ ਵੀ ਕੀ ਕਰਾਉਣਾ ਇਹੋ ਜਿਹੇ ਬੰਦੇ ਤੋਂ। ਹੁਣ ਇਹਨੂੰ ਜਿਹੜੇ ਚਾਰ ਰੁਪਈਏ ਮਿਲਦੇ ਆ ਉਹ ਸਰਕਾਰੀ ਆਪ ਹੀ ਆਖੀ ਨਾ ਅਸੀਂ ਸਰਕਾਰੀ ਬਣਦੇ ਨਹੀਂ। ਹੁਣ ਸਰਕਾਰੀ ਬੋਲੀ ਤੂੰ ਬੋਲ ਤਾਂ ਰਿਹਾਗਾ, ਹੁਣ ਤੇਰੇ ਮੂੰਹ 'ਚ ਝਲਕ ਤਾਂ ਰਹੀ ਆ, ਹੁਣ ਮੱਥੇ ਤੇ ਥੋੜ੍ਹੀ ਲਿਖਦੇ ਤੇਰੇ ਸਰਕਾਰੀ ਕੋਈ। ਤੇ ਹੋਰ ਤੈਨੂੰ ਪੈਸੇ ਕਿੱਥੋਂ ਆਉਂਦੇ ਇਹਨੂੰ ਪੁੱਛਣਾ ਹੋਵੇ। ਇਹਦੀ ਪਿਛਲੇ ਸਾਲ ਦੀ ਗੱਲ ਹਮੇਸ਼ਾ ਛੇ ਮਹੀਨੇ ਸਾਲ ਦੀ ਗੱਲ ਹੈ, ਇਹਦੀ ਸਿੰਘਣੀ ਬਿਮਾਰ ਪਈ ਸੀ, ਕਿਸੇ ਨੇ ਕੋਈ ਕਮੈਂਟ ਲਿਖਤਾ, ਉਹਨੂੰ ਇੰਨੀਆਂ ਮਾਵਾਂ ਭੈਣਾਂ ਧੀਆਂ ਦੀਆਂ ਗਾਲਾਂ ਕੱਢੀਆਂ ਕਿ ਤੁਹਾਡਾ ਫਲਾਨਾ ਧੌਂਕਾ, ਮੇਰੀ ਸਿੰਘਣੀ ਚੱਲਣ ਵਾਲੀ ਆ, ਮੈਂ ਵੀ ਦੂਜਾ ਵਿਆਹ ਕਰਵਾਉਣਾ ਗਾ, ਮੈਂ ਤੁਹਾਡੀ ਫਲਾਨੀ ਕੁੜੀ ਧੌਂਕੀ ਨਾਲ ਐਂ ਕਰਵਾ ਲੂੰ ਵਿਆਹ। ਇਸ ਤਰ੍ਹਾਂ ਸ਼ਬਦ ਬੋਲੇ ਸੀ ਇਸ ਬੰਦੇ ਨੇ। ਇਹ ਖੋਤੀ ਬਾਣਾ ਪਾ ਕੇ ਪੂਲਾ ਦੂਜਾ ਪੂਲਾ ਬਣੂ ਮੈਨੂੰ ਤਾਂ ਲੱਗਦਾ ਇਹ। ਇਹਨੇ ਪੁੱਛਣਾ ਹੋਵੇ ਭਾਈ ਅੰਮ੍ਰਿਤਪਾਲ ਸਿੰਘ ਨੇ ਤੇਰੀ ਮੂੰਗੀ ਚੱਕ ਲਈ, ਤੇਰਾ ਕੀ ਚੁਰਾ ਲਿਆ ਤੇਰਾ? ਸਾਰਾ ਦਿਨ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤਪਾਲ ਸਿੰਘ ਭੌਂਕਣ ਤੇ ਲਾਈ ਹੋਈ ਆ ਤੁਸੀਂ ਲੋਕਾਂ ਨੇ।
ਕਹਿੰਦਾ ਅਸੀਂ ਵਧੀਆ ਰਹੇ, ਕਹਿੰਦਾ ਬਹੀਰ ਦਾ ਹਿੱਸਾ ਨਾ ਬਣਿਆ, ਕਹਿੰਦਾ ਨਹੀਂ ਸਾਡੀ ਵੀ ਉਹ ਮਰ ਜਾਂਦੀ। ਮੈਂ ਤਾਂ ਇਹ ਬੰਦੇ ਨੂੰ ਇਹ ਸਲਾਹ ਦਿੰਦਾ, ਭਾਈ ਤੂੰ ਰਾਮ ਰਹੀਮ ਦੇ ਡੇਰੇ ਜਾਇਆ ਕਰ। ਤੂੰ ਉਹਦੀ ਗੁਫਾ ਦੀ ਗੱਲ ਕਰਦਾ ਨਾ ਕਿ ਉਹਨੇ ਵੀ ਕਲੰਗੀ ਲਾ ਲਈ ਜੀ, ਫਿਰ ਤਾਂ ਉਹਨੂੰ ਵੀ ਆਪਾਂ ਕੁਛ ਕਹਿੰਦੇ। ਜੇ ਉਹਨੇ ਸੱਤ ਸਤਾਰੇ ਸਾਵਲ, ਉਹਨੂੰ ਵੀ ਨਹੀਂ ਆਪਾਂ ਕਹਿੰਦੇ। ਤੂੰ ਭਾਈ ਰਾਮ ਰਹੀਮ ਦੇ ਜਾ, ਉਹਦੀ ਗੁਫਾ ਦੇ ਵਿੱਚ ਜਾ ਵੜ, ਉੱਥੇ ਸੇਵਾ ਕਰਿਆ ਕਰ, ਤੈਨੂੰ ਚਾਰ ਰੁਪਈਏ ਵੀ ਮਿਲ ਜਾਣਗੇ ਤੇ ਜਿਹੜਾ ਤੇਰਾ ਬੋਲਣਾਗਾ ਜੋ ਮਰਜ਼ੀ ਬੋਲੀ ਜਾਈਂ ਫਿਰ ਉੱਤੇ ਬੈਠ ਕੇ। ਇਹਨਾਂ ਲੋਕਾਂ ਨੇ ਸਿੱਖੀ ਦੇ ਨਾਂ ਉੱਤੇ ਐਡਾ ਭੇਖ ਬਣਾਇਆ ਹੋਇਆਗਾ। ਇਹ ਬੰਦਾ ਆਪਣੇ ਆਪ ਨੂੰ ਜਥੇਦਾਰ ਸਮਝ ਸਮਝਦਾ, ਤੀਏ ਦਿਨ ਮੂੰਹ ਕਾਲੀ ਦਾੜ੍ਹੀ ਕਰਵਾ ਕੇ ਰੱਖਦਾ ਇਹ ਚੌਰਾ, ਆਪਣੇ ਆਪ ਨੂੰ ਪਤਾ ਨਹੀਂ ਕਿ ਸਮਝੀ ਕੀ ਫਿਰਦਾ ਹੈਗਾ। ਕਹਿਣ ਦਾ ਭਾਵ ਕਿ ਜੇ ਕੋਈ ਮਰਜ਼ਾਦਾ ਵਿੱਚ ਹੈਗੀ ਆ ਗੱਲ ਜਾਂ ਕਿਸੇ ਨੇ ਇਹ ਗੱਲ ਕਹੀ ਆ ਤੇ ਉਹ ਭਾਈ ਤੂੰ ਸਾਬਤ ਕਰਕੇ ਫਲਾਣੇ ਨੇ ਗੱਲ ਕਹੀ ਆ। ਜੇ ਉਹ ਤੋਂ ਬਿਨਾਂ ਉਹ ਬੰਦੇ ਨੇ ਗੱਲ ਕਹੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਉਸ ਨੂੰ ਨਹੀਂ ਟੋਕਦਾ ਜਾਂ ਅੰਮ੍ਰਿਤਪਾਲ ਨਹੀਂ ਉਹਨੂੰ ਟੋਕਦਾ, ਫੇਰ ਤਾਂ ਤੈਨੂੰ ਗੱਲ ਕਰਨੀ ਠੀਕ ਸੀ। ਅਸੀਂ ਤਾਂ ਇਹ ਗੱਲ ਕਦੇ ਸੁਣੀ ਨਹੀਂ, ਨਾ ਸੋਸ਼ਲ ਮੀਡੀਆ ਤੇ ਸੁਣੀ ਹੈ ਕਿਸੇ ਨੇ, ਨਾ ਕਿਸੇ ਨੇ ਮੀਡੀਆ ਤੇ ਚੱਲੀ ਹੈ ਗੱਲ। ਜੇ ਕਿਸੇ ਨੇ ਕਿਹਾਗਾ ਜਾਂ ਤਾਂ ਤੂੰ ਦੱਸ ਉਹਦੇ ਭਾਈ ਨੇ ਕਿਹਾ, ਭਰਾ ਨੇ ਕਿਹਾ ਜਾਂ ਕਿ ਚਾਚੇ ਨੇ ਕਿਹਾ ਜਾਂ ਉਹਦੇ ਮੁੰਡੇ ਨੇ ਕਿਹਾ। ਹੁਣ ਲੱਖੀ ਲਗੌਟ ਤੁਰੀ ਫਿਰਦੀ ਹੈ ਤੇਰੇ ਵਰਗੀ ਇੱਥੇ। ਜੇ ਤੇਰੇ ਵਰਗੀ ਨੂੰ ਬੁਰਕੀ ਪਾ ਕੇ ਕਿਸੇ ਨੇ ਕਹਿ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੰਨੀ ਹੋ ਸਕਦੀ ਉਨੀ ਕਿਰਦਾਰ ਕੁਸ਼ੀ ਕੀਤੀ ਜਾਵੇ, ਤੁਸੀਂ ਇਸ ਕੰਮ ਤੇ ਲੱਗੇ ਹੋਏ ਹੋ, ਤੁਹਾਨੂੰ ਵੱਖਰੇ ਵੱਖਰੇ ਰੂਪ ਦਿੱਤੇ ਹੋਏ ਨੇ। ਸਭ ਤੋਂ ਜਿੱਦੇ ਦਾ ਭਾਈ ਅੰਮ੍ਰਿਤ ਸਿੰਘ ਪਾਲ ਪਰਿਵਾਰ ਇੱਥੇ ਪੰਜਾਬ ਆਇਆ, ਇਹ ਬੰਦੇ ਨੇ ਉਹਦੇ ਦੀ ਅੱਤ ਚੁੱਕੀ ਹੋਈ ਆ। ਹੁਣ ਇਹਨੂੰ ਐ ਹੋ ਗਿਆ ਕਿ ਮੈਨੂੰ ਤਾਂ ਕੋਈ ਪਛਾਣਦਾ ਨਹੀਂ, ਮੈਨੂੰ ਤਾਂ ਕੋਈ ਢਾਡੀ ਵੀ ਨਹੀਂ ਲੈ ਕੇ ਜਾਂਦਾ, ਮੇਰਾ ਤਾਂ ਕੋਈ ਪ੍ਰੋਗਰਾਮ ਵੀ ਨਹੀਂ ਲੈ ਕੇ ਜਾਂਦਾ। ਉਹ ਤੇਰੇ ਵਰਗੇ ਨਖੱਟਿਆਂ ਤੋਂ ਕਰਨਾ ਕੀ ਹੈ ਲੋਕਾਂ ਨੇ ਕਿ ਸਾਰਾ ਦਿਨ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹੀ ਭੌਂਕਣਾਗਾ ਤੁਸੀਂ ਲੋਕਾਂ ਨੇ। ਹੁਣ ਇਹ ਕਹਿੰਦਾ ਮੈਨੂੰ ਜਥੇਦਾਰ ਬਣਾ ਦਿਓ, ਫਿਰ ਤਾਂ ਖੁਸ਼ ਆ। ਤੁਹਾਡੀ ਹਾਸੀਅਤ ਹੈ ਨਹੀਂ ਇੰਨੀ, ਤੁਹਾਡੀਆਂ ਕਰਤੂਤਾਂ ਸਭ ਨੂੰ ਪਤਾ ਗਾ। ਇੱਕ ਬੰਦਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹ ਤੁਸੀਂ ਉਹਦਾ ਵੀ ਖਹਿੜਾ ਨਹੀਂ ਛੱਡ ਰਹੇ। ਕਿੱਡੇ ਪਾਪੀ ਲੋਕ ਹੋ ਤੁਸੀਂ, ਦੁਸ਼ਟ ਲੋਕ ਆ। ਇਹਦਾ ਮਤਲਬ ਤਾਂ ਫਿਰ ਇੱਥੋਂ ਸਿੱਧ ਹੁੰਦਾ ਕਿ ਇਹੋ ਜਿਹੇ ਲੋਕਾਂ ਨੇ ਜਿਹੜਾ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਜਿਹੜੇ ਮੁੰਡੇ ਚੱਕ ਚੱਕ ਮਾਰੇ ਨੇ ਜਾਂ ਮਰਵਾਏ ਨੇ, ਇਹੋ ਜਿਹੇ ਲੋਕ ਵਿੱਚ ਸੀ ਸ਼ਾਮਲ ਉਹਨਾਂ ਦੇ। ਸਰਕਾਰ ਤਾਂ ਦੋਸਤੀ ਹੈਗੀ ਹੈਗੀ ਸੀ, ਇਹੋ ਜਿਹੇ ਲੋਕਾਂ ਨੇ ਜਿਹੜਾ ਚੁੱਕ ਚੁੱਕ ਕੇ ਮਾਰਿਆ। ਹੁਣ ਪਤਾ ਲੱਗਦਾ ਇਹਨਾਂ ਦੇ ਅੰਦਰ ਜ਼ਹਿਰ ਕਿੰਨੀ ਭਰੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਜਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਇਹਨਾਂ ਦੇ ਖਿਲਾਫ ਕੁਝ ਬੋਲਿਆ ਹੋਵੇ ਜਾਂ ਉਹਨਾਂ ਦੇ ਪਰਿਵਾਰ ਨੇ ਬੋਲਿਆ ਹੋਵੇ।
ਹੁਣ ਇੱਕ ਨੇ ਪਾਤੀ ਸੋਸ਼ਲ ਮੀਡੀਆ ਤੇ, ਨੌ ਨਿਹਾਲ ਸਿੰਘ ਆ ਕੋਈ, ਉਹਨੇ ਪਾਤੀ ਕਿ ਜੀ ਅੰਮ੍ਰਿਤਪਾਲ ਦੇ ਅੰਮ੍ਰਿਤਪਾਲ ਨੇ ਕਹਿਤਾ ਕਿ ਮੇਰਾ ਇਹ ਚਾਚਾ ਨਹੀਂ। ਸੁਖਚੈਨ ਸਿੰਘ ਅੱਜ ਵਿਚਾਰਾ ਬਿਆਨ ਦੇਈ ਜਾਂਦਾਗਾ। ਤੇ ਹੁਣ ਜਿਹੜਾ ਆਹ ਭੌਂਕਣ ਲੱਗ ਗਿਆ, ਨਵਾਂ ਆ ਗਿਆ। ਨਿੱਤ ਨਵੇਂ ਖੱਚ ਉੱਠਦੇ ਨੇ, ਕੋਈ ਉੱਧਰ ਬੈਠਾਗਾ, ਕੋਈ ਉੱਧਰ ਬੈਠਾ, ਇਹ ਪਤਾ ਨਹੀਂ ਕਿੱਥੇ ਭਟਕਦਾ ਫਿਰਦਾ ਰੋਜ਼। ਮੇਰਾ ਜਿਹੜੇ ਗੱਲਾਂ ਕਰਨ ਦਾ ਕਹਿਣ ਦਾ ਭਾਵ ਇਹ ਸੀ ਕਿ ਤੁਸੀਂ ਵੀ ਮਾੜਾ ਮੋਟਾ ਨੋਟਿਸ ਲੈ ਲਿਆ ਕਰੋ ਇਹੋ ਜਿਹੇ ਬੰਦਿਆਂ ਦਾ, ਜਿਹੜੇ ਐਵੇਂ ਹੀ ਉੱਠ ਕੇ ਬਕਵਾਸ ਕਰੀ ਜਾਂਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਤੁਸੀਂ ਵੀ ਇਹਨਾਂ ਦੇ ਖਿਲਾਫ ਜਿਹੜਾ ਮਾੜਾ ਮੋਟਾ ਕੋਈ ਐਪਲੀਕੇਸ਼ਨ ਦਿਆ ਕਰੋ ਕਿ ਜਣਾ ਖਣਾ ਦਾ ਜਿਹੜਾ ਸੁਭਾਅ ਬਣ ਗਿਆ, ਜਿਹੜਾ ਜੇਲ੍ਹ ਦੇ ਵਿੱਚ ਇੱਕ ਨੌਜਵਾਨ ਬੈਠਾ ਹੈਗਾ, ਸਰਕਾਰ ਨੇ ਉਹਨੂੰ ਤਾੜਿਆਗਾ, ਤੁਸੀਂ ਉਦੋਂ ਪਹਿਲਾਂ ਦੁਸ਼ਮਣ ਬਣੇ ਬੈਠੇ ਹੋ। ਅਸੀਂ ਸਰਕਾਰ ਨੂੰ ਹੁਣ ਦੱਸ ਕੀ ਕਹੀਏ? ਸਰਕਾਰ ਤਾਂ ਇੰਨਾ ਭੌਂਕਦੀ ਨਹੀਂ ਜਿੰਨਾ ਤੁਸੀਂ ਭੌਂਕ ਰਹੇ ਹੋ। ਉਹਨਾਂ ਦਾ ਜਿਹੜਾ ਕੰਮ ਕਰਨਾ ਸੀ ਕਰ ਦਿੱਤਾ। ਤੁਸੀਂ ਸਾਰਾ ਕੁਛ ਯਾਰ ਕਮਾਲ ਆ, ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈਗਾ, ਤੁਹਾਨੂੰ ਮਰਨ ਨੂੰ ਤੁਹਾਨੂੰ ਥਾਂ ਨਹੀਂ ਥਿਆਉਂਦਾ ਮੈਨੂੰ ਲੱਗਦਾ। ਤੁਹਾਡੇ ਕੋਲੇ ਹੋਰ ਕੋਈ ਮੁੱਦੇ ਨਹੀਂ ਪੰਜਾਬ ਤੋਂ ਬਿਨਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਮੁੱਦਾ ਰਹਿ ਗਿਆ ਇੱਕ ਪੰਜਾਬ ਦਾ। ਹੋਰ ਤਾਂ ਪੰਜਾਬ ਦੇ ਵਿੱਚ ਨਸ਼ੇ ਵੀ ਮੁੱਕ ਗਏ ਭਾਈ, ਅਮਨ ਅਮਾਨ ਆ, ਲੁੱਟਾਂ ਖੋਹਾਂ, ਗੁੰਡਾਗਰਦੀ ਸਭ ਕੁਝ ਖਤਮ ਹੋ ਗਿਆ, ਧੀਆਂ ਦੇ ਨਾਲ ਰੇਪ ਹੁੰਦੇ ਉਹ ਵੀ ਖਤਮ ਹੋ ਗਏ, ਪੰਜਾਬ ਖੁਸ਼ਹਾਲ ਬਣ ਗਿਆ। ਘਰੋਂ ਤੁਸੀਂ ਸੱਤ ਵਜੇ ਤੋਂ ਬਾਹਰ ਨਿਕਲ ਨਹੀਂ ਸਕਦੇ। ਅਖੌਤੀ ਇਹੋ ਜਿਹੇ ਨਿਹੰਗਾਂ ਨੇ ਜਿਹੜਾ ਬੇੜਾ ਗਰਕ ਪਹਿਲਾਂ ਕੀਤਾ ਸੀ, ਜਿਹੜੇ ਇੱਕ ਦੋ ਪਰਸੈਂਟ ਭੇਡਾਂ ਹੁੰਦੀਆਂ ਨੇ, ਹਰ ਸੰਸਥਾ ਦੇ ਵਿੱਚ ਹੁੰਦੀਆਂ ਨੇ, ਹਰ ਸਰਕਾਰ ਦੇ ਵਿੱਚ ਹੁੰਦੀਆਂ ਨੇ, ਹਰ ਜਥੇਬੰਦੀਆਂ ਦੇ ਵਿੱਚ ਹੁੰਦੀਆਂ ਨੇ। ਇਹ ਜਿਹੜੇ ਮਾਨ ਮੂਨ ਆ ਕੋਈ ਇਹ ਤੁਹਾਨੂੰ ਤੁਸੀਂ ਸੁਣੇ ਹੋਣਾ, ਪਹਿਲਾਂ ਵੀ ਸੁਣਿਆ ਹੋਣਾ, ਵੱਡੇ ਵੱਡੇ ਦਾਅਵੇ ਕਰੂ, ਮੈਂ ਐਂ ਕਰ ਦੂੰ ਜੀ, ਮੈਂ ਫਲਾਂ ਕਰ ਦੂੰ। ਇਹਨੂੰ ਪੁੱਛਣਾ ਵੀ ਤੂੰ ਕੀ ਕੁਰਬਾਨੀ ਕਰਤੀ ਬਈ? ਤੇਰੀ ਪੰਜਾਹ ਸੱਠ ਸਾਲ ਦੀ ਉਮਰ ਹੋਈ ਪਈ ਆ, ਤੂੰ ਦੱਸ ਦੇ ਵੀ ਤੂੰ ਸਿੱਖ ਕੌਮ ਲਈ ਕਿਹੜਾ ਸਿਰ ਦੇਤਾ, ਕਿਹੜਾ ਪੰਥ ਦੇ ਲੇਖੇ ਲਾਤਾ ਤੂੰ ਸਿਰ? ਕਹਿੰਦਾ ਮੈਂ ਤਾਂ ਪੰਥ ਦੇ ਲੇਖੇ ਲਾਇਆ ਸਿਰ। ਕਿਹਨੂੰ ਤੂੰ ਦੱਸ, ਕਿਹੜੇ ਦੋਸ਼ੀ ਨੂੰ, ਗੁਰੂ ਦੇ ਦੋਸ਼ੀ ਨੂੰ ਜਿਹੜਾ ਤੂੰ ਉਹ ਕੀਤਾ ਹੋਵੇ? ਸਿਰਫ ਇੱਕ ਇਹ ਆ ਕਿ ਸੋਸ਼ਲ ਮੀਡੀਆ ਤੇ ਭੌਂਕ ਲੋ, ਇਹ ਸੌਖਾ ਗਾ ਕਿ ਲੋਕ ਜਿਹੜੇ ਚੈਨਲ ਵਾਲੇ ਨੇ, ਵਿਰੋਧੀ ਨੇ, ਉਹ ਭਾਲਦੇ ਨੇ, ਉਹ ਚੱਕ ਕੇ ਇਸ ਵਰਗੇ ਨਖੱਟੂ ਦੀਆਂ ਜਿਹੜੀਆਂ ਨੇ ਵੀਡੀਓ ਉਹ ਵਾਇਰਲ ਕਰ ਦਿੰਦੇ ਨੇ। ਇਹ ਲੋਕ ਨੇ ਫੇਮਸ ਭਾਲਦੇ ਨੇ ਇਹ ਲੋਕ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਲਿਖੋ। ਇਹੋ ਜਿਹੇ ਅਖੌਤੀ ਲੋਕਾਂ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੈਰੀ ਬਣੇ ਹੋਏ ਨੇ, ਇਹ ਸਰਕਾਰਾਂ ਦੇ ਚਾਲਾਂ ਨੇ, ਸਰਕਾਰਾਂ ਦੇ ਖਰੀਦੇ ਹੋਏ ਨੇ। ਹੁਣ ਮੈਂ ਤੈਨੂੰ ਪਹਿਲਾਂ ਦੱਸਿਆ ਤਾਂ ਹੈਗਾ ਕਿ ਢਾਡੀ ਹੈ ਇਹ ਕੋਈ, ਇਹਨੂੰ ਕੋਈ ਪਛਾਣਦਾ ਹੈ ਨਹੀਂ ਦਾ ਨਾਂ ਸੁਣਿਆ ਸੀ ਕਦੇ? ਆ ਇੱਕ ਦੋ ਮੀਡੀਆ ਵਾਲੇ ਨੇ ਚੜਾਇਆ ਹੋਇਆ ਗਿਆ ਸਿਰ।
ਉਹ ਮੀਡੀਆ ਦੀ ਦੇਣ ਆ, ਇਸ ਕਰਕੇ ਭੌਂਕਣਾ ਇਹਨੂੰ। ਹੁਣ ਆਖਿਆ ਵੀ ਇਸੇ ਜਿਹੜਾ ਖੱਡ ਆ ਵੀ ਇਸੇ ਖੱਡ ਸਾਹਾਗਾ ਵੀ ਇੱਥੋਂ ਮੈਨੂੰ ਚਾਰ ਰੁਪਏ ਬਣਦੇ ਨੇ। ਜਦੋਂ ਇਹੋ ਜਿਹੇ ਬੋਲ ਕਬੋਲ ਬੋਲਦੇ ਆ, ਉਹਨੂੰ ਝੱਟ ਏਜੰਸੀਆਂ ਖਰੀਦ ਲੈਂਦੀਆਂ ਨੇ, ਝੱਟ ਸਰਕਾਰਾਂ ਖਰੀਦ ਲੈਂਦੀਆਂ ਵੀ ਬੰਦਾ ਸਾਨੂੰ ਮਿਲ ਗਿਆ, ਵੀ ਅਸੀਂ ਤਾਂ ਭਾਲਦੇ ਫਿਰਦੇ ਸੀ ਇਹੋ ਜਿਹੇ ਬੰਦਿਆਂ ਨੂੰ, ਸਾਨੂੰ ਬੰਦਾ ਆਪ ਹੀ ਲੱਭ ਗਿਆ, ਸਾਨੂੰ ਭਾਲਣ ਦੀ ਜ਼ਰੂਰਤ ਹੀ ਨਹੀਂ ਪਈ। ਇਹ ਇਹੋ ਜਿਹੇ ਲੋਕ ਨੇ, ਇਹਨਾਂ ਲੋਕਾਂ ਤੋਂ ਬਚੋ, ਇਹਨਾਂ ਲੋਕਾਂ ਦੀ ਗੱਲ ਦਾ ਕੋਈ ਇਤਬਾਰ ਨਾ ਕਰੋ, ਇਹਨਾਂ ਨੇ ਸਿਰਫ ਭੌਂਕਣਾ ਗਾ ਸਿਰਫ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਵੀ ਲੰਬੀ ਹੋ ਗਈ। ਇਹਨਾਂ ਲੋਕਾਂ ਦੇ ਕਰਕੇ ਜਿਹੜਾ ਸਿਰ ਖਪਾਈ ਸਾਨੂੰ ਵੀ ਕਰਨੀ ਪੈਂਦੀ ਆ, ਤਾਂ ਕਿ ਜਿਹੜਾ ਲੋਕਾਂ ਨੂੰ ਸੱਚ ਸਾਹਮਣੇ ਆ ਸਕੇ। ਕਈ ਲੋਕ ਭੋਲੇ ਹੁੰਦੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ ਕਿ ਹੋ ਸਕਦਾ ਕਿ ਭਾਈ ਕਿਸੇ ਨੇ ਸੱਚੀ ਕਹਿਤਾ ਹੋਵੇ। ਜੇ ਕਿਸੇ ਨੇ ਕਹਿਤਾ, ਬਹੁਤ ਮਾੜੀ ਗੱਲ ਆ। ਇਹ ਲੋਕ ਤੁਹਾਡੇ ਵਰਗੇ ਕਹਿੰਦੇ ਨੇ, ਜਾਣ ਕੇ ਪਵਾੜਾ ਪਾਉਣ ਦੇ ਲਈ ਤੁਹਾਡੇ ਵਰਗੇ ਲੋਕ ਭੌਂਕਦੇ ਨੇ, ਇਹਨਾਂ ਵਰਗੇ ਲੋਕ ਬਖੇੜਾ ਖੜਾ ਕਰਦੇ ਨੇ ਇੱਕ ਨਵਾਂ ਕਿ ਲੋਕਾਂ ਦਾ ਮੋਹ ਭੰਗ ਹੋ ਜੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਤਾਂ ਗੁਰੂ ਕਹਾਉਣ ਲੱਗ ਪਿਆ ਜੀ। ਸ਼ਰਮ ਦਾ ਘਾਟਾ ਇਹਨਾਂ ਲੋਕਾਂ ਨੂੰ। ਹੁਣ ਮੈਂ ਇਹਨੂੰ ਦੱਸੋ ਹੋਰ ਕੀ ਲਾਹਨਤ ਪਾਵਾਂ ਇਸ ਤੋਂ ਵੱਧ, ਹੁਣ ਤੁਸੀਂ ਦੱਸ ਦਿਓ। ਤੁਸੀਂ ਕਮੈਂਟਾਂ ਵਿੱਚ ਇਹੋ ਜਿਹੇ ਦੱਲਿਆਂ ਨੂੰ ਜਿਹੜਾ ਮਾੜਾ ਮੋਟਾ ਸਿਕਾਇਆ ਕਰੋ ਚਾਟਾ, ਤੇ ਤਾਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਸਾਡੇ ਸਾਡੀ ਜਿਹੜੀ ਔਕਾਤ ਆ ਉਹ ਕਿੰਨੀ ਕੁ ਔਕਾਤ ਆ। ਤੁਸੀਂ ਵੇਖਦੇ ਰਹੋ Punjabi Virsa T V, ਮੈਂ ਹਾਂ ਮੱਖਣ ਸਿੰਘ ਉੱਭਾ।